ਹਾਂਜੀ ਭਾਜੀ ਕੀ ਨਾਮ ਹੈ ਜੀ ਆਪਣਾ ਮੇਰਾ ਕਰਮਜੀਤ ਸਿੰਘ ਤੇ ਇੱਥੇ ਲੱਗੇ ਸ਼ੌਪ ਤੁਹਾਡੀ ਆ ਨਾਲ ਦੀ ਸ਼ੌਪ ਮੇਰੀ ਆਪਣੀ ਤੇ ਭਾਜੀ ਕਿੱਥੇ ਗੋਲੀ ਕਿੱਥੇ ਚਲੀ ਗਈ ਗੋਲੀ ਆ ਨਾਲ ਮੇਰੇ ਬਗਲੇ ਚ ਤੇ ਤੁਹਾਨੂੰ ਕਦੋਂ ਪਤਾ ਲੱਗਾ ਕਿਸ ਤਰ੍ਹਾਂ ਮੈਂ ਦੇ ਅੰਦਰ ਬੈਠਾ ਬਿਆ ਸੀ ਤੇ ਜਦੋਂ ਖੜਾਕ ਦੀ ਆਵਾਜ਼ ਆਈ ਆ ਤੇ ਆਪਾਂ ਨੂੰ ਐ ਲੱਗਾ ਜਾਂ ਤੇ ਕੋਈ ਮੋਟਰਸਾਈਕਲ ਦੇ ਪਟਾਕੇ ਪੈਂਦੇ ਵੇ ਆ ਤੇ ਜਾਂ ਇਹਨਾਂ ਦਾ ਸਿਲੰਡਰ ਫਟਿਆ ਤੇ ਜਦੋਂ ਬਾਹਰ ਆਣ ਕੇ ਵੇਖਿਆ ਤੇ ਉੱਥੇ ਇੱਕ ਗੋਲਿਆ ਕਹੋਂ ਦੇ ਨਾਲ ਹੱਥ ਪਾਤਾ ਪਿਆ ਇਹ ਬੰਦਾ ਅੱਛਾ ਤਕਰੀਬਨ ਕਿੰਨੀਆਂ ਗੋਲੀਆਂ ਚਲੀਆਂ ਜੀ ਘੱਟੋ ਘੱਟ ਜਾਂ 3 ਜਾਂ 4 ਚਲੀਆਂ ਠੀਕ ਹੈ ਤੇ ਸਾਦੇ ਵੀ ਆਏ ਸੀ ਜਿੰਨਾ ਵੱਲੋਂ ਗੋਲੀ ਚਲਾਈ ਗਈ ਉਹ ਮੋਟਰਸਾਈਕਲ ਤੇ ਆਏ ਉਹ ਅੱਗੋਂ ਦੱਸਦੇ ਕਿ ਉਹ ਮੋਟਰਸਾਈਕਲ ਆਏ ਸੀ ਮੋਟਰਸਾਈਕਲ ਆ ਉਹ ਸਾਹਮਣੇ ਖੜਾ ਰਿਹਾ ਸੀ ਇੱਕ ਬੰਦਾ ਆਇਆ ਮਗਰ ਮੂੰਹ ਟਕਿਆ ਹੈ ਉਹਨੇ ਉਹਨੇ ਗੋਲੀਆਂ ਚਲਾ ਕੇ ਉਹ ਭੱਜ ਗਿਆ ਅੱਛਾ ਹਾਂ ਜੀ ਬਸ ਤਕਰੀਬਨ ਕਿੰਨੀਆਂ ਗੋਲੀਆਂ ਚਲੀਆਂ 3 ਜਾਂ 4 ਬੱਲੇ ਦੀ ਹਾਸੇ ਕਿ ਕਿਸ ਤਰ੍ਹਾਂ ਦੀ ਸੀਗੀ ਰਗੇਸ਼ਵਰ ਹਾਲਤ ਹੋਰੀ ਉਸ ਟਾਈਮ ਨਹੀਂ ਬਹੁਤ ਹਮੜੀ ਕੋਈ ਹਲਜੁਲ ਨਹੀਂ ਹੈਗੀ ਮੇਰਾ ਨਾ ਰਣਜੀਤ ਸਿੰਘ ਦੇ ਭਾਈ ਕੀ ਗੱਲ ਕੀ ਕਰਨਾ ਦੀ ਗੱਲ ਪੁੱਛੀ ਆ ਜੀ ਕਰਵਾ ਵੀ ਪਹਿਲਾਂ ਵੀ ਐਦਾਂ ਹੋ ਚੁੱਕੀ ਹੈਗੀ ਕੀ ਗੱਲ ਕੀ ਹੋਈ ਅੱਜ ਗੱਲ ਮਮੜ ਇੱਥੇ ਨਗਰ ਕੌਂਸਲ ਜੰਡੇ ਵਾਲਾ ਸਰੋਣ ਨਹੀਂ ਕਾਲੀ ਦਾ ਉਹਦਾ ਐਨਸੀ ਸਾਹਿਬ ਹੀ 6 ਵਾਰਡ ਦੇ ਬਹੁਤ ਵਧੀਆ ਬੰਦੇ ਹੈਗੇ ਪਹਿਲਾਂ ਸੰ세ਰ ਸਿੰਘ ਦਾ ਮੁੰਡਾ ਪੁੱਦਾ ਹੋ ਗਿਆ ਇਸੇ ਤਰ੍ਹਾਂ ਗੋਲ ਗਿਆ ਚੱਲ ਗਿਆ ਫੇ ਇੱਥੇ ਚੱਲ ਗਿਆ ਅੱਜ ਕਰ ਗਈ। ਬਾਕੀ ਦਾ ਜਿਹਨੂੰ ਗੋਲੀ ਲੱਗੀ ਕੀ ਨਾਮ ਹੈ ਉਹਨੂੰ? ਹਾਂਜੀ ਕੀ ਨਾਮ? ਉਹਦਾ ਨਾਮ ਆਇਆ ਬ੍ਰਾਹਮਣ ਕੰਨੇ। ਨਗਰਕੌਲ ਸਰਪੰਨ। ਹਰਜਿੰਦਰ ਸਿੰਘ ਬ੍ਰਾਹਮਣ। ਹਾਂਜੀ। 6 ਵਾਰਟ। ਕੀ ਕਾਰਨ ਹੋਇਆ ਗੋਲੀ ਵੱਟ ਦਾ ਕੀ ਕਾਰਨ ਹੈ? ਕਾਰਨ ਭਾਈ ਕੋਹ ਪ੍ਰਾਨੀ ਰஞ்சி ਸਾਹਿਬ। ਇਹਦੇ ਬਾਰੇ ਮਾਰਾ ਹੈ ਆਪਾਂ ਨੂੰ ਲਿਖਾ ਇੱਕ ਵਾਰ। ਇਹਦੇ ਬਾਰੇ ਆਪਾਂ ਨੂੰ ਲਿਖਾ ਆਪਾਂ ਕੰਮ ਤੋਂ ਜੁੜੇ ਹੋਏ ਆਏ। ਤਲਵੰਦ ਮੈਨੂੰ ਪਤਾ ਵੀ ਹੈ ਵੀ ਡਿਊਟੀ ਕਰਦੇ 6 ਵਰੀ ਇੱਥੇ ਹੋ ਚੁੱਕਾ ਵਾ ਪ੍ਰਸ਼ਾਸਨ ਨੂੰ ਇਹ ਚਾਹੀਦਾ ਵਾ ਅਸੀਂ ਹੋ ਮੰਗ ਬਗਦਾ ਵੀ ਪ੍ਰਸ਼ਾਸਨ ਸਖਤਾਈ ਕਰੇ ਉਸ ਵਾਲੇ ਕੋਈ ਮੁਲਾਜ਼ਮ ਅੱਜ ਆਏ ਹਲੇ ਤੱਕ ਇੱਥੇ ਮਹਾਰਾਜ ਕੋਈ ਮੁਲਾਜ਼ਮ ਇੱਥੇ ਚੱਕਰ ਨਹੀਂ ਮਾਰਦਾ ਉੱਥੋਂ ਮੁੜ ਕੇ ਚੱਲ ਜਾਂਦੇ ਉੱਥੇ ਕੋਈ ਨਹੀਂ ਹੁੰਦਾ ਪਿਆ ਹੈ ਵਾਰਡ ਦੇ ਵਿੱਚ ਅਸੀਂ ਪ੍ਰਸ਼ਾਸਨ ਕਰਦੇ ਵੀ ਸਭ ਤੋਂ ਤੂ ਸਖਤ ਕਾਰਵਾਈ ਕੀਤੀ ਜਾਵੇ ਤੇ ਇੱਥੇ ਕੋਈ ਸਾਰਾ ਸਖਤ ਕੀਤੀ ਜਾਵੇ ਜੇ ਲੋਨ ਨੂੰ ਮਾਰਦਾ ਹੁੰਦੀ ਨਾ ਮੜੀ ਜੀ ਕੋਈ ਹਿਲਕਤ ਹੁੰਦੀ ਆ ਕੋਲੋਂ ਕੁਝ ਭੱਜੀ ਹੋਵੇ ਸਾਡੇ ਤਾਂ 4 ਕੇ 5 ਹੱਲੇ ਹੋ ਗਿਆ ਉਸ 1.5 ਘੰਟਾ ਬਾਅਦ ਆਉਣਾ ਹੱਲੇ 4 ਵੀ ਦਿੱਤੇ ਰੌਣ ਵੀ ਦਿੱਤੇ ਫੜ ਕੇ 4 ਰਾਰਾ ਆ ਦੇਤੀ ਲੱਗ ਰਹੀ ਕੋਤਰਾ ਬਣਾ ਇਹ ਦਾਦਾ ਜੀ ਆਈ ਨਹੀਂ ਮਾ ਇੰਦਰ ਸਿੰਘ ਮਾਦਰ ਸਿੰਘ ਬਾਹਰ ਮਾ ਉਹਦੇ ਨਾਲ ਇੰਦਰ ਸਿੰਘ ਬਾਹਰ ਮਾ ਕੀ ਗੱਲ ਕੀ ਹੋਈ ਆ ਇੰਦਰ ਸੋਣ ਅਜਨ ਪਤਾ ਨਹੀਂ ਮਾਲਕ ਜਾਣਦਾ ਹੈ ਕਿ ਕੁਝ ਨਹੀਂ ਜਾਣਦੇ ਕੀ ਹੋਇਆ ਕੀ ੱਗੇ ਵੀ ਹਮਰੇ ਹੋ ਰਿਹਾ ਹੈ ਮੇਰੇ ਖਾਲੇ ਇਹਨਾਂ ਨੇ ਪੰਜ ਮਲੇ ਜੀ ਪੰਜ ਹੈ ਪੰਜ ਮਲੇ ਹੋ ਚੁਕੇ ਸੀ ਰਿਪੋਰਟ ਦਿੱਤੀ ਕੋਈ ਕੁਝ ਨਹੀਂ ਦੱਸਿਆ ਤੁਹਾਨੂੰ ਇਹ ਕਿਹਦੀ ਬਣੀ ਆ ਸਸ ਮੀਟਾ ਕਰ ਕੋਈ ਕਾਰਵਾਈ ਨਾ ਕੋਈ ਕਾਰਵਾਈ ਨਹੀਂ ਕੀਤੀ ਬੁੜਗੇ ਫੜੀਆਂ ਕਈ ਤਬਾਦ ਉੱਤਾਰ ਆ ਰਹੀ ਨਾ ਪਿਛਲੇ ਦਿਨ ਗੋਲੀ ਵੀ ਚਲੀ ਘੱਟੇ ਬਾਅਦ ਹਾਂਜੀ ਹਾਂਜੀ ਪਤਾ ਨਹੀਂ ਬੜੇ ਸੁਤਿਆਂ ਨੇ ਚੱਲ ਨਹੀਂ ਜੀ ਹਮ ਤਾਂ ਉਹ ਸੁਤਿਆਂ ਨਹੀਂ ਆਉਂਦੇ ਜਦੋਂ ਆਉਂਦੇ ਹੀ ਮੰਗ ਕਰਦੇ ਜੀ ਉਹ ਸਭੀ ਮੰਗ ਕਰਦੇ ਜੀ ਗੋਲੀ ਚ ਲਾਗ ਨਾ ਜਾਂਦੇ ਸੀ ਪ੍ਰੋਫੈਸ਼ਨਰ ਕੋ ਕੀ ਮੰਗ ਕਰਦੇ ਹੋ ਕ੍ਰਿਕਟਬਾਹੀ ਹੈ ਹੈ ਪ੍ਰੋਫੈਸ਼ਨਰ ਕੋ ਕੀ ਮੰਗ ਕਰਦੇ ਹੋ ਆਈ ਤੁੰਗਾ ਬੇਨਾਂ ਦੇ ਪੈਰਵਾਹੀ ਕਰੋ ਬੰਦੇ ਨਾਲ ਉਸ ਇਹਨਾਂ ਫੜੇ ਇਹਨਾਂ ਨੇ ਜੇ ਨਹੀਂ ਬੰਦੇ ਕਾਬੂ ਨੇ ਜਨਨੀਆਂ ਫੜੋ ਆਪੇ ਆਉਣਗੇ ਉਹ ਕੋਲੇ ਪੈਰਵਾਹੀ ਨਹੀਂ ਕਰਦੇ ਜਨਨੀਆਂ ਫੜੀਆਂ ਨਾ 1.5 ਘੰਟੇ ਬਾਅਦ ਘਰ ਆ ਗਈ ਕੰਮ हां सर ਜਿਹੜੀ ਅੱਜ ਗੋਲੀ ਚੱਲੀ ਹੈ ਕਿਹੜੀ ਜਗ੍ਹਾ ਚੱਲੀ ਹੈ ਕਿ ਕਿੱਥੇ ਇਹ ਸ਼ਾੜਾ ਸਾਊਦੀ ਬੈਕਸਾਈਡ ਹੈ ਜੀ ਤੇ ਇੱਥੇ ਹਸਪਤਾਲ ਲੱਗਾ ਕੌਣ ਸੀਗਾ ਜੀ ਨਹੀਂ ਪਤਾ ਲੱਗਾ ਜੀ ਕੋਈ ਜੰਡਿਆਲੇ ਤੋਂ ਹੀ ਬੰਦਾ ਆਪਾਂ ਚੈੱਕ ਕਰ ਰਹੇ ਤੁਹਾਨੂੰ ਹਸਪਤਾਲ ਚੈੱਕ ਕਰ ਲਓ ਕਿੰਨੀਆਂ ਗੋਲੀਆਂ ਸੇ ਚੱਲੀਆਂ ਨੇ ਜੀ ਦੋ ਸਾਨੂੰ ਕੋਲ ਮਿਲੇ ਮੌਕੇ ਤੋਂ ਜੀ ਠੀਕ ਹੈ ਤੇ ਹੁਣ ਸਰ ਕੀ ਹਾਲਤ ਕੀ ਹੈਗੀ ਉਸ ਬੰਦੇ ਦੀ ਸੀਰੀਅਸ ਹੈ ਜੀ ਕਾਫੀ ਸੀਰੀਅਸ ਕਿੱਥੇ ਕਿੱਥੇ ਦਾਖਲ ਕਰਾਇਆ ਸਿਵਲ ਹਸਪਤਾਲ ਸਿਵਲ ਓਕੇ ਵਲ